ਇਹ ਜਿਹੜਾ ਪਹਿਲਾ 2ਜਵੈਲ ਹੈ ਲੇਬਰ ਕੋਟ ਵਾਲਾ ਹੈ ਤੇ ਜਿਹੜੇ ਹੋਰ ਆਪਣੇ ਮਨਰੇਖਿਆ ਕੰਮ ਕਰਨ ਵਾਲਾ ਹੈ ਉਹ ਜਿਹੜਾ ਕਾਨੂੰਨ ਲੈ ਕੇ ਆਏ ਆ ਉਹਨਾਂ ਨੂੰ ਲਾਗੂ ਕਰਾਉਣ ਖਾਤਰ ਮਨਰੇਖਿਆ ਨੂੰ ਲਾਗੂ ਕਰਾਉਣ ਤਾਂ ਬਾਕੀ ਨੂੰ ਲਾਗੂ ਕਰਾਉਣ ਖਾਤਰ ਜਿਹੜੇ ਹੈਗੇ ਆ ਧੰਨੇ ਅੱਜ ਅਸੀਂ ਦੇਣ ਜਾ ਰਹੇ ਹਾਂ ਸੰਜੋਗ ਕੋ ਤੱਕ ਸਾਲ ਮੋਰਚੇ ਵੱਲ ਸ਼ੁਰੂਆਤ ਕੀਤੀ ਆਲੇ ਇਹ ਸ਼ੁਰੂਆਤ ਦੇ ਨਾਲ ਜਿਹੜਾ ਉਹ ਕਾਲਾ ਪ੍ਰੋਗਰਾਮ ਆ ਇਹ ਘੋਲ ਜਿਵੇਂ ਦਿੱਲੀ ਵਾਲਾ ਘੋਲੜਿਆ ਸੀ ਉਸ ਤੋਂ ਵੱਡਾ ਘੋਲ ਹੈ ਸਿੰਦਰ ਜੀ ਭਾਜਪਾ ਸਰਕਾਰ ਵੱਲੋਂ ਲਗਾਤਾਰ ਜਿਹੜੀਆਂ ਲੋਕਪ੍ਰੋਤੀ ਨੀਤੀਆਂ ਲੈ ਕੇ ਆ ਰਹੀ ਆ ਉਹਨਾਂ ਦੇ ਖਿਲਾਫ ਅੱਜ ਸਾਰੇ ਦੇਸ਼ ਦੇ ਵਿੱਚ ਜ਼ਿਲ੍ਹਿਆਂ ਦੇ ਜਿਹੜੇ ਹੈੱਡਕੁਆਟਰ ਨੇ ਉੱਥੇ ਸਾਰੇ ਧਰਨੇ ਮਾਰੇ ਜਾ ਰਹੇ ਨੇ ਅਸਲ ਤੇ ਇਹਨਾਂ ਦਾ ਸਾਰਾ ਦਾ ਸਾਰਾ ਜਿਹੜਾ ਕੰਟਰੋਲ ਆ ਇਹ ਕਾਰਪੋਰੇਟਾਂ ਦਾ ਵੱਡੀਆਂ ਜਿਹੜੀਆਂ ਬਹੁਤ ਅਸ਼ਲੀ ਕੰਪਨੀਆਂ ਨੇ ਉਹਨਾਂ ਦਾ ਹੋ ਜਾਣਾ ਵਾ ਉਹ ਲੋਕਾਂ ਨੂੰ ਉਹਨਾਂ ਦੇ ਜਿਹੜੇ ਜੀਵਨ ਦੇ ਅਧਿਕਾਰ ਆ ਉਹ ਵੀ ਫੁੱਲਣਾ ਚਾਹੀਦੀ ਆ ਇਹਨਾਂ ਦੇ ਨਾਲ ਜਿਹੜੇ ਪੱਖਮਰੀ ਦੇ ਕਾਰਨ ਨੇ ਉਹ ਬਦਲ ਨੇ بے روزगारी ਦੀ ਦੁਨੀਆ ਮਹंगाई ਦੀ ਦੁਨੀਆ। ਮਨਰੇਗਾ ਦੇ ਖਾਤਮੇ ਅਤੇ ਨਵੇਂ ਕਾਨੂੰਨਾਂ ਖਿਲਾਫ ਸੰਜੇਪ ਕਿਸਾਨ ਮੋਰਚੇ ਅਤੇ ਹੋਰ ਜਥੇਬੰਦੀਆਂ ਵੱਲੋਂ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ ਦਿੱਤਾ ਗਿਆ ਸ਼ਾਂਤ ਮ희 ਦਰਨਾ। ਮੇਰਾ ਨਾਮ ਸਧਾਕਰ ਸਿੰਘ ਤੋਂ ਕਟਹਾੜੀ ਜ਼ਿਲ੍ਹਾ ਜਾਦਾਨ ਸਿਕੰਦਰਪੁਰ ਆਰਥਿਕ ਸਾਜੂ ਨੂੰ ਇਕਤਾ ਗ੍ਰਹਾਂ। ਜੀ ਅੱਜ ਡੀਸੀ ਦਫ਼ਤਰ ਦੇ ਬਾਹਰ ਦਰਨਾਗਾ ਨਹੀਂ ਦਿੱਤਾ ਗਿਆ। ਅੱਜ ਸਾਡਾ ਸੰਯੁਕਤ ਕਿਸਾਨ ਮੋਰਚਾ ਵੱਲੋਂ ਤੇ ਟ੍ਰੇਡ ਯੂਨੀਅਨ ਵੱਲੋਂ ਸਾਰੀਆਂ ਜਥੇਬੰਦੀਆਂ ਵੱਲੋਂ ਸਾਰੇ ਪੰਜਾਬ ਦੇ ਵਿੱਚ ਇਸ਼ੀ ਦਫ਼ਤਰਾਂ ਦੇ ਅੱਗੇ ਜਿਹੜਾ 4 ਬੋਖ ਬਿੱਲ ਨੇ ਉਹਨਾਂ ਨੂੰ ਅਸੀਂ ਰੱਤ ਕਰਾਉਣ ਖਾਤਰ ਜਿਹੜੇ ਹੈਗੇ ਆ ਸਾਰੇ ਡੀਸੀ ਦਫ਼ਤਰਾਂ ਦੇ ਉੱਪਰ ਲਗਾਤਾਰ ਅੱਜ ਜਿਹੜਾ ਆ ਉਹ ਧਾਰਨੇ ਦਿੱਤੇ ਆ ਰਹੇ ਆ ਕਿੱਥੋਂ-ਕਿੱਥੇ ਸਾਡੀਆਂ 350 ਜੱਥੇ ਵੱਗੀਆਂ ਮਹੀਨੇ ਉਹ ਹਿੰਦੁਸਤਾਨ ਦੇ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਹੈੱਡਕੁਆਰਟਰਾਂ ਦੇ ਉੱਪਰ ਆ ਉਹ ਧਾਰਨੇ ਦੇ ਕੇ ਜਿਹੜੇ ਬਿਜਲੀ ਬਿੱਲ ਬਿਜ ਬਿੱਲ ਹੈ ਲੇਬਰ ਕੋਰਟ ਵਾਲਾ ਤੇ ਜਿਹੜੇ ਹੋਰ ਆਪਣੇ ਮੰਦਰੇ ਆਖਿਆ ਖਤਮ ਕਰਨ ਵਾਲਾ ਉਹ ਜਿਹੜਾ ਕਾਨੂੰਨ ਲੈ ਕੇ ਆਏ ਆ ਉਹਨਾਂ ਨੂੰ ਲਾਗੂ ਕਰਾਉਣ ਖਾਤਰ ਉਨਰੇਗਰ ਨੂੰ ਲੱਕ ਕਰਾਉਣ ਤੋਂ ਬਾਅਦ ਕੀ ਰੱਤ ਕਰਾਉਣ ਖਾਤਰ ਜਿਹੜੇ ਹੈਗੇ ਆ ਉਹ ਤੁਹਾਨੂੰ ਅੱਜ ਅਸੀਂ ਦੇਣ ਜਾ ਰਹੇ ਹਾਂ ਜੀ ਜੀ ਇਹ ਤੁਹਾਡੀਆਂ ਮੰਗਾ ਨਾਮ ਨਹੀਂ ਹੈਗੇ ਨੈਕਸਟ ਸਟੈਪ ਕੀ ਹੈ ਤੁਹਾਡਾ ਸੰਜੁਕਤ ਕਸਾਲ ਮੋਰਚੇ ਬਣਾ ਸ਼ੁਰੂਆਤ ਕੀਤੀ ਹਾਲੇ ਇਹ ਸ਼ੁਰੂਆਤ ਦੇ ਨਾਲ ਨਾਲ ਜਿਹੜਾ ਆਉਣ ਵਾਲਾ ਪ੍ਰੋਗਰਾਮ ਹੈ ਇਹ ਘੋਲ ਜਿਵੇਂ ਦਿੱਲੀ ਵਾਲਾ ਘੋਲੜਿਆ ਸੀ ਉਸ ਤੋਂ ਵੱਡਾ ਘੋਲ ਹੈ ਇੰਦੀ ਤਿਆਰੀ ਖਾਤਰ ਅਸੀਂ ਪਿੰਡਾਂ ਦੇ ਵਿੱਚ ਵੀ ਜਾ ਰਹੇ ਹਾਂ ਮੀਟਿੰਗਾਂ ਕਰਾ ਰਹੇ ਹਾਂ ਪਹਿਲਾਂ ਅਸੀਂ ਮੋਟਰਸਾਈਕਲ ਮਾਰਚ ਵੀ ਕੀਤੀ ਸਾਰੇ ਬਲਾਕਾਂ ਦੇ ਵਿੱਚ ਘਰ ਘਰ ਜਾ ਰਹੇ ਹਾਂ ਰੈਲੀਆਂ ਮਜਾਰੇ ਹੋ ਰਹੇ ਆ ਪਿਉਰੀ ਤਿਆਰੀ ਕਰ ਰਹੇ ਹਾਂ ਤਿਆਰੀ ਵੱਜ ਕੇ ਆਉਣ ਵਾਲੇ ਸਮੇਂ ਦੇ ਵਿੱਚ ਸਯੁਕਤ ਕਿਸਾਨ ਮੋਰਚਾ ਤੋਂ ਸਾਰੇ ਜਿੱਥੇ ਵਧੀਆਂ ਵੱਲੋਂ ਜਿਹੜਾ ਪ੍ਰੋਗਰਾਮ ਹੈ ਉਹ ਅਸੀਂ ਹੋਰ ਤਿੱਖਾ ਕਰਾਂਗੇ ਤੇ ਯਾਰ ਸਾਡੇ ਝੋਲੀ 'ਚ ਦਾਣੇ ਇੰਨੇ ਹੋਣਗੇ ਵੀ ਉਹ ਜਿਹੜਾ ਕੁਸ਼ੀ ਬੁੱਲ ਲੈ ਲਵਾਂਗੇ ਤਾਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪ੍ਰੋਗਰਾਮ ਆ ਉਹ ਲੰਬਾ ਵੀ ਹੋਊਗਾ ਉਹਦੇ ਖਾਤਰ ਸਾਨੂੰ ਪਹਿਲਾਂ ਉਹਨੇ ਕਿਹਾ ਵੀ ਇਹ ਕੋਲ ਲੰਬਾ ਜਾ ਸਕਦਾ ਉਹਦੀਆਂ ਤਿਆਰੀਆਂ ਹੁਣ ਤੋਂ ਖਿੱਚ ਲੋ ਆ ਮੈਂ ਹਰਨੇਕ ਸਿੰਘ ਗੁਜਰਵਾਲ ਜ਼ਿਲ੍ਹਾ ਸਖਤਰ ਜਮੂਰੀ ਕਿਸਾਨ ਸਭਾ ਪੰਜਾਬ ਕੀ ਅੱਜ ਡੀਸੀ ਦਫ਼ਤਰ ਦੇ ਬਾਹਰ ਕਰਨਾ ਕੀ ਹੋ ਰਿਹਾ ਹੈ ਅ ਕੇਂਦਰ ਜੀ ਭਾਜਪਾ ਸਰਕਾਰ ਵੱਲੋਂ ਲਗਾਤਾਰ ਜਿਹੜੀਆਂ ਲੋਕ ਵਿਰੋਧੀ ਨੀਤੀਆਂ ਲੈ ਕੇ ਆ ਰਹੀ ਆ ਉਹਨਾਂ ਦੇ ਖਿਲਾਫ ਅੱਜ ਸਾਰੇ ਦੇਸ਼ ਦੇ ਵਿੱਚ ਜ਼ਿਲ੍ਹਿਆਂ ਦੇ ਜਿਹੜੇ ਹੈੱਡਕੁਆਟਰ ਨੇ ਉੱਥੇ ਸਾਰੇ ਧਰਨੇ ਮਾਰੇ ਜਾ ਰਹੇ ਨੇ ਅਸੀਂ ਅੱਜ ਇੱਥੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਧਰਨਾ ਮਾਰਿਆ ਖਾਸ ਤੌਰ ਤੇ ਜੋ ਮਨਰੇਗਾ ਕਾਨੂੰਨ ਦੇ ਵਿੱਚ ਬਦਲਾਅ ਕੀਤਾ ਗਿਆ ਉਹਦੇ ਖਿਲਾਫ ਚਾਰ ਲੇਬਰ ਕੋਡ ਜਿਹੜੇ ਲਾਗੂ ਕੀਤੇ ਜਾ ਰਹੇ ਨੇ ਉਹਨਾਂ ਦੇ ਖਿਲਾਫ ਬਿਜਲੀ ਸੋਧ ਬੈਲ 2025 ਲਿਆਂਦਾ ਜਾ ਰਿਹਾ ਉਹਦੇ ਖਿਲਾਫ ਬੀਜ ਬੈਲ ਲਿਆਂਦਾ ਜਾ ਰਿਹਾ ਉਹਦੇ ਖਿਲਾਫ ਅਸੀਂ ਲਗਾਤਾਰ ਜਿਹੜੇ ਇਹ ਜਿਹੜੇ ਬੈਲ ਤੇ ਕਾਨੂੰਨ ਲਿਆਂਦੇ ਜਾ ਰਹੇ ਨੇ ਇਹ ਲੋਕਪ੍ਰੇਦੀ ਨੇ ਇਹਨਾਂ ਦੇ ਨਾਲ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਣਾ ਤੇ ਕਾਰਪੋਰੇਟਾਂ ਦਾ ਭਲਾ ਹੋਣਾ ਨੁਕਸਾਨ ਕੀ ਹੋਣਾ ਅਸਲ ਤੇ ਇਹਦੇ ਨਾਲ ਸਾਰਾ ਦਾ ਸਾਰਾ ਜਿਹੜਾ ਕੰਟਰੋਲ ਆ ਇਹ ਕਾਰਪੋਰੇਟਾਂ ਦਾ ਵੱਡੀਆਂ ਜਿਹੜੀਆਂ ਬਹੁ ਰਾਸ਼ਟਰੀ ਕੰਪਨੀਆਂ ਨੇ ਉਹਨਾਂ ਦਾ ਹੋ ਜਾਣਾ ਵਾ ਉਹ ਲੋਕਾਂ ਨੂੰ ਉਹਨਾਂ ਦੇ ਜਿਹੜੇ ਜਿਉਣ ਦੇ ਅਧਿਕਾਰ ਹੈ ਉਹ ਵੀ ਖੁੱਲਣਾ ਚਾਹੀਦੀ ਆ ਇਹਨਾਂ ਦੇ ਨਾਲ ਜਿਹੜੇ ਪੱਖਮਰੀ ਦੇ ਕਾਰਨ ਨੇ ਉਹ ਵਧਨੇ ਨੇ ਬੇਰੁਜ਼ਗਾਰੀ ਵਧਣੀ ਆ ਮਹਿੰਗਾਈ ਵਧਣੀ ਆ ਅਸੀਂ ਇਸ ਕਰਕੇ ਅੱਜ ਵਿਸ਼ਾਲ ਪੱਦਰ ਦੇ ਉੱਤੇ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਸ਼ਾਮਲ ਜੱਥੇਬੰਦੀਆਂ ਤੇ ਉਹ ਤੋਂ ਬਿਨਾਂ ਬਾਕੀ ਜਿਹੜੀਆਂ ਜੱਥੇਬੰਦੀਆਂ ਨੇ ਉਹ ਟ੍ਰੇਡ ਯੂਨੀਅਨਾਂ ਨੇ ਮੁਲਾਜ਼ਮ ਨੇ ਮਨਰੇਗਾ ਮਜ਼ਦੂਰ ਨੇ ਕਾਰਖਾਨਿਆਂ ਦੇ ਮਜ਼ਦੂਰ ਨੇ ਨੌਜਵਾਨ ਨੇ ਵਿਦਿਆਰਥੀ ਨੇ ਔਰਤਾਂ ਦੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਨਾਲ ਲੈ ਕੇ ਅੱਜ ਵਿਸ਼ਾਲ ਪੱਦਰ ਤੇ ਦੇ ਇਤਰਨੇ ਮਾਰੀ ਗਏ ਇਹ ਤੁਹਾਡੀਆਂ ਮਕਾਨੀਆਂ ਨਹੀਂ ਜਾਈਆਂ ਵਟਸਐਪ ਤੁਸੀਂ ਅੰਦਾਜ਼ਾ ਲਾ ਲਓਗੇ ਅੱਜ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਜ਼ਾਰਾਂ ਦੇ ਇਕੱਠ ਹੋਏ ਨੇ ਤੇ ਇਸ ਤਰ੍ਹਾਂ ਦੇ ਹਜ਼ਾਰਾਂ ਦੇ ਇਕੱਠ ਸਾਰੇ ਦੇਸ਼ ਦੇ ਵਿੱਚ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਹੋ ਰਹੇ ਨੇ ਸਰਕਾਰ ਨੂੰ ਇਹ ਕੰਧ ਤੇ ਲਿਖਿਆ ਪੜ ਲੈਣਾ ਚਾਹੀਦਾ ਕਿ ਜੇ ਉਹਨਾਂ ਨੇ ਲੋਕਾਂ ਦੀ ਗੱਲ ਨਾ ਸੁਣੀ ਤਾਂ ਉਹ ਰਾਜ ਪਲਟਾ ਕਰਨ ਨੂੰ ਵੀ देर ਨਹੀਂ ਲਾਉਣਗੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਇਹ ਕਿਸਾਨ ਮਜ਼ਦੂਰ ਲੋਕ ਆ ਜਿਹੜੇ ਇਕੱਠੇ ਹੋਏ ਨੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਰਾਜ ਸੱਤਾ ਦੇਤੇ ਕਬਜ਼ੇ ਵਾਲੇ ਪਾਸੇ ਨੂੰ ਵਧਣਗੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹਾਂ ਅਸੀਂ ਅਪੀਲ ਕਰਦੇ ਹਾਂ ਕਿ ਇਹ ਸਰਕਾਰ ਦੀਆਂ ਇਹਨੀਆਂ ਲੋਕ ਵਿਰੋਧੀ ਨੀਤੀਆਂ ਨੇ ਤੇ ਕਾਰਪੋਰੇਟ ਦੇ ਪੱਖ ਦੀਆਂ ਨੀਤੀਆਂ ਨੇ ਇਹਨਾਂ ਦਾ ਡਟ ਕੇ ਵਿਰੋਧ ਕੀਤਾ ਜਾਣਾ ਚਾਹੀਦਾ ਸਤਿ ਸ਼੍ਰੀ ਅਕਾਲ ਜੀ ਮੈਂ ਗੁਰਜਿੰਦਰ ਸਿੰਘ ਜ਼ਿਲ੍ਹਾ ਮਾਲ ਅਫਸਰ ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਤੇ ਟ੍ਰੇਡ ਯੂਨੀਅਨ ਵੱਲੋਂ ਬੰਗਪੱਤਰ ਦਿੱਤਾ ਗਿਆ ਹੈਗਾ ਜਿਹੜਾ ਕਿ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ ਬਮੋਦਿਤ ਹੈ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਰਡਰ ਨੂੰ ਫਾਰਵਰਡ ਇਮੀਡੀਏਟ ਕਰਾਂਗੇ ਥੈਂਕ ਯੂ